ਸਰਕਲ ਪੁੰਦਰੀ ਮਾਸੇ ਦਾ ਰੇਟ ਵਿਖੇ ਪਈ ਨੇ ਦਾਇਚਰ ਦੇਸ ਨੂੰ ਨਗਰ ਮੋਸੇ ਤੇ ਮੇਰੀਆਂ ਭੈਣਾਂ ਤੇ ਜੋ ਕਿ ਅੱਜ ਬੂਟਿਆਂ ਦੀ ਮਹਿਮ ਜਿਹੜੀ ਚੱਲ ਰਹੀ ਆ chrek ਕਿਸਾਨ chrek ਮੇਰੀ ਭੈਣ ਇੱਕ ਇੱਕ ਬੂਟਾ ਜਿਹੜਾ ਹੈਗਾ ਜਰੂਰ ਲਗਾਉਗੀ ਕਿਉਂਕਿ ਇੱਥੇ ਪਰਨ ਨਹੀਂ ਲਿਆ ਆਪਾਂ ਧਾਰਮਿਕ ਜਗ੍ਹਾ ਤੇ ਖੜੇ ਹਿਆਂ ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਕੀਤੀ ਗਈ ਹੈ ਉਸ ਤੋਂ ਬਾਅਦ ਜਿਹੜੀ ਬੂਟਿਆਂ ਦੀ ਬਨਸਫਾਰਮ ਕੀਤੀ ਗਈ ਹੈ ਤਾਂ ਜੋ ਕਿ ਅਸੀਂ ਬੂਟੇ ਉਹਨਾਂ ਦੇ ਲੈਣੇ ਵੀ ਹੈਗੇ ਆ ਵਾਕਈ ਉਹਨਾਂ ਦੇ ਚੱਲੇ ਹੋਏ ਆ ਮਕੀਸ਼ਨਾਮ ਤਰੀਸ ਕਰਾਂਗੇ ਤੇ ਇਹਨਾਂ ਤੋਂ ਮੰਗਾਵਾਂਗੇ ਰਿਪੋਰਟਾਂ ਸੋ ਮੈਂ ਬਤੌਰ ਖੇਤੀਬਾੜੀ ਵਿਸਤਾਰ ਅਫਸਰ ਡਾਕਟਰ ਛੇਰਜੀਤ ਸਿੰਘ ਮੰਡ ਜੋ ਕਿ ਸਾਡੇ ਜਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਪ੍ਰਕਾਸ਼ ਸਿੰਘ ਜੀ ਉਹਨਾਂ ਨੂੰ ਨਿਰਦੇਸ਼ ਹੋਏ ਕਿ ਕਿਸਾਨਾਂ ਨੂੰ ਕੈਂਪ ਲਗਾ ਕੇ ਵੇਅਰ ਕਰਕੇ ਉਹਨਾਂ ਨੂੰ ਬੂਟਿਆਂ ਬਾਰੇ ਦੱਸਿਆ ਜਾਵੇ ਇੱਕ ਮੋਨਾਂ ਦੇ ਹਰੇ ਟਿਊਬਨ ਦੇ ਉੱਤੇ ਉੱਤੇ ਲਗਾਏ ਜਾਣ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਸਾਖੀ ਪਹਿਲੀ ਜੋ ਕਿ ਅੱਜ ਸਭ ਤੋਂ ਆ ਉਹਨਾਂ ਵੱਲੋਂ ਵੀ ਨਿਰਦੇਸ਼ ਨਿਰਦੇਸ਼ ਹੋਏ ਕਿ ਕੋਈ ਵੀ ਪੇਲ ਜਿਹੜਾ ਹੈਗਾ ਐਫੋਜਨਾ ਰਹੇ ਜਿੱਥੇ ਸਾਡੇ ਬੂਟੇ ਨਾਲ ਬੱਤੇ ਮੁੱਲ ਉਹਨਾਂ ਨੂੰ ਵੇਅਰ ਕਰਕੇ ਜੋ ਕਿ ਪੰਜਾਬ ਨੂੰ ਆਪਾਂ ਹਰਿਆ ਭਰਿਆ ਬਣਾਉਣਾ ਮਾਨ ਜੋ ਸਾਡੇ ਸੀਐਮ ਸਾਹਿਬ ਸਰਕਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਮਨੋ ਇੱਛਾ ਹੈਗੀ ਆ ਕਿ ਆਪਣਾ ਰੰਗਲਾ ਪੰਜਾਬ ਕਹੀ ਬਣ ਸਕਦਾ ਕਿਸੇ ਤੋਂ ਰਹਿਤ ਕਿਵੇਂ ਉਹ ਸਾਦਾ ਇਸ ਕਰਕੇ ਫਰੀਓ ਕਾਸਟ ਬੂਟੇ ਜਿਹੜੇ ਹੈਗੇ ਆ ਉਹਨਾਂ ਦੇ ਕਿਸਾਨਾਂ ਦੇ ਝੂਲਾਂ ਦੇ ਲਗਾਉਣ ਵਾਸਤੇ ਘਰਾਂ ਵਿੱਚ ਲਗਾਉਣ ਵਾਸਤੇ ਜਿਹਦੇ ਵਿੱਚ ਫਲਦਾਰ ਕੁੱਟੇ ਆ ਸ਼ਾਮ ਵਾਲੇ ਕੁੱਟੇ ਆ ਤੇ ਸਾਡੇ ਫਲਾਵਰ ਖੁਸ਼ਬੂ ਵਾਲੇ ਕੁੱਟੇ ਆ ਤੂ ਸਾਰੇ ਕਿਸਾਨ ਦੇ ਬੂਤੇ ਜਿਹੜੇ ਹੈਗੇ ਆ ਅਸੀਂ ਦੇ ਰਹੇ ਆ ਉਹਨਾਂ ਦੇ ਲੋੜ ਅਨਸਾਰ ਜਿੰਨੀ ਹੁੰਦਾ ਜੀ ਜਗ੍ਹਾ ਹੈਗੀ ਆ ਉਦਾਂ ਦੇ ਬੂਤੇ ਉਹਨਾਂ ਨੂੰ ਪ੍ਰੋਵਾਈਡ ਕਰਾ ਰਹੇ ਸੋ ਮੈਂ ਸਾਰਿਆਂ ਦਾ ਪਹਿਲ ਦੁਨ ਧੰਨਵਾਦ ਕਰਦਾ ਸਾਡੇ ਇੱਥੋਂ ਦੇ ਆਮ ਪਾਰਟੀ ਦੇ ਵੀ ਸਾਡੇ ਵਰਕਰ ਸਹਿਯਾਨ ਖੜੇ ਆ ਸਾਡੇ ਚੀਰਗਿਲ ਜੀ ਆ ਉਹ ਵੀ ਖੜੇ ਆ ਜੋ ਕਿ ਗੁਰਮਿੰਦਰ ਸਿੰਘ ਆ ਰਾਜੂ ਕਰਕੇ ਜਾਣੇ ਜਾਂਦੇ ਨੇ ਲੇਕਿਨ ਉਹ ਜਿਹੜੇ ਸਮਾਜ ਭਲਾਈ ਦੇ ਕੰਮ ਵਿੱਚ ਵੀ ਦੇ ਹਿੱਸਾ ਉਡਾਰੇ ਆ ਸਾਡੇ ਇਦਾਂ ਹੀ ਜਿਹੜੇ ਸਰ ਸਰਕਾਰੀ ਸਾਵਾ ਸਾਡੇ ਇਹਨਾਂ ਦੇ ਸੰਜੋਗ ਦੇ ਨਾਲ ਸਾਰੀ ਅਮਰੀਕਾ ਜਿਹੜੀ ਹੈ ਇੱਥੇ ਅੱਜ ਸਾਡੇ ਸਮੂਹਣੀਤ ਕੀਤੀ ਸੀ ਜੋ ਗੁਰਦਾਰੇ ਦੀ ਕਾਫੀ ਜ਼ਮੀਨ ਆ ਉਹਨਾਂ ਨੇ ਵੀ ਇਹ ਕਿਹਾ ਕਿ ਇੱਥੇ ਵੀ ਸਾਡੇ ਬੂਟੇ ਲਗਾਏ ਜਾਣ ਤੇੜੇ ਸਾਰੇ ਸੰਜੋਗ ਦੇ ਨਾਲ ਹੋਇਆ ਜੋ ਕਿ ਮੈਂ ਚਾਹ ਦੇ ਰਿਹਾ ਧੰਨਵਾਦ ਕਰਦਾ ਕਿਉਂਕਿ ਉਹਨਾਂ ਦੇ ਸੰਜੋਗ ਦੇ ਨਾਲ ਬੂਟਿਆਂ ਦੀ ਦੇਖਭਾਲ ਹੋਊਗੀ ਸਾਡੇ ਤੇ ਛਾਂ ਦਾ ਵੀ ਹੋਊਗਾ ਫਲਗਰ ਮਿਲਣਗੇ ਸਾਨੂੰ ਸਾਰੀ ਕਿਸਮ ਦੇ ਜਿੱਥੋਂ ਬੂਟੇ ਪ੍ਰੋਵਾਈਡ ਹੋਣਗੇ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਸਾਡੇ ਤੋਂ ਸਟਾਕਯੋਗ ਸਮੂਹ ਵਾਸੀ ਆਇਓ ਇਥੋਂ ਲਿਫਟਾਈ ਕਰਕੇ ਆਇਆ ਸਾਰੇ ਦਾ ਧੰਨਵਾਦੱਸਿਆ ਅੱਜ ਜੋ ਕਿ ਪਿੰਡ ਖਦਾਈਚੱਕ ਬਲਾਕ ਸਦਾ ਮੇਡਾ ਸਰਕਲ ਭੁੰੜੜੀ ਵਿੱਚ ਪੈਂਦਾ ਮੈਂ ਬਤੌਰ ਖੇਤੀਬਾੜੀ ਵਿਸਤਾਰ ਅਫਸਰ ਅੱਜ ਆਪਣੀ ਹਾਜ਼ਰੀ ਦੇ ਵਿੱਚ ਪਿੰਡ ਖਦਾਈਚੱਕ ਦੇ ਵਿੱਚ ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਬੈਡਾ ਸਾਖੀ ਸੈਣੀ ਜੀ ਆਈਐਸ ਅਫਸਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਕਿ ਸਾਡੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਪ੍ਰਕਾਸ਼ ਸਿੰਘ ਜੀ ਉਨ੍ਹਾਂ ਦੀ ਗਵਾਹੀ ਵਿੱਚ ਅੱਜ ਅਸੀਂ ਖਦਾਈ ਚੱਕ ਦੇ ਵਿੱਚ ਬੂਟੇ ਜਿਹੜੇ ਆ ਫਲਦਾਰ ਉਹ ਇੱਥੇ ਜਿਹੜੇ ਲਵਾ ਰਹੇ ਆ ਜੋ ਕਿ ਪੰਜਾਬ ਸਰਕਾਰ ਵੱਲੋਂ ਹਰੇਕ ਟਿਊਬਲ ਤੇ ਹਰੇਕ ਖਾਲੀ ਜਗ੍ਹਾ ਤੇ ਬੂਟੇ ਲਾਉਣ ਵਾਸਤੇ ਫ੍ਰੀ ਆਫ ਕਾਸਟ ਦਿੱਤੇ ਜਾ ਰਹੇ ਆ ਤੇ ਕਿਸਾਨਾਂ ਨੂੰ ਇਹ ਹੀ ਅਪੀਲ ਕਰ ਰਹੇ ਆ ਕਿ ਵੱਧ ਤੋਂ ਵੱਧ ਆਪਾਂ ਬੂਟੇ ਲਾਉਣੇ ਹੈਗੇ ਆ ਜਿੱਥੇ ਸਾਡਾ ਵਾਤਾਵਰਣ ਵੀ ਸਾਫ਼ ਹੋਊਗਾ ਤੇ ਲੋਕਾਂ ਆਪਾਂ ਨੂੰ ਖਾਣ ਵਾਸਤੇ ਫਲ ਫਰੂਟ ਵੀ ਮਿਲੂਗਾ ਇਸ ਤੋਂ ਇਲਾਵਾ ਪੀ ਜਿਹੜੇ ਸ਼ਾਮ ਵਾਲੇ ਆ ਜਿਨੇ ਆਪਣੀ ਟਾਲੀ ਆ ਉਹ ਇੱਕ ਸ਼ਾਮ ਵੀ ਦੇਊਗੀ ਸਾਡੇ ਆ ਪਾਣੀ ਦਾ ਵੀ ਨੁਕਸਾਨ ਨਹੀਂ ਹੁੰਦਾ ਵਾਤਾਵਰਨ ਵੀ ਸਾਫ਼ ਹੁੰਦਾ ਤੇ ਕੱਲ ਨੂੰ ਆਉਣ ਵਾਲੀ ਲੱਕੜੀ ਵੀ ਉਹਦੀ ਕੰਮ ਆਉਣੀ ਸੋ ਪੰਜਾਬ ਸਰਕਾਰ ਦੀ ਸੋਚ ਬਿਲਕੁਲ ਇਹ ਹੈਗੀ ਆ ਵੀ ਡੇਢ ਆਦੇ ਵਾਲੀ ਹੈਗੀ ਆ ਕਿ ਵਾਤਾਵਰਨ ਜਿਹੜਾ ਸਾਡਾ ਸਾਫ਼ ਸੁਥਰਾ ਹੋਣਾ ਚਾਹੀਦਾ ਹਰਿਆਲੀ ਸੋ ਸੀਐਮ ਸਾਹਿਬ ਵੱਲੋਂ ਸਾਡੇ ਬਹੁਤ ਹੀ ਸਤਿਕਾਰ ਜੋ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਦਿਸ਼ਾ ਨਿਰਦੇਸ਼ਾ ਹੈਗੇ ਆ ਵੀ ਹਰੇਕ ਪਿੰਡ ਵਿੱਚ ਵੱਧ ਤੋਂ ਵੱਧ ਬੂਟੇ ਲਵਾਏ ਜਾਣ ਸੋ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ ਤੇ ਮੈਂ ਵਿਸ਼ਵਾਸ ਵੀ ਦਿਵਾਉਣਾ ਜਿੱਥੋਂ ਤੱਕ ਮੇਰੇ ਸਰਕਲ ਦੇ ਵਿੱਚ ਜਿਹੜੇ ਪਿੰਡ ਪੈਂਦੇ ਹੈਗੇ ਆ ਕੋਈ ਵੀ ਪਿੰਡ ਇਹੋ ਜਿਹਾ ਵਾਂਝਾ ਨਹੀਂ ਰਹੂਗਾ ਜਿੱਥੇ ਬੂਟਾ ਨਾ ਪਹੁੰਚਿਆ ਹੋਊਗਾ ਤੇ ਬੂਟੇ ਲੱਗੇ ਨਾ ਹੋਣਗੇ ਬੂਟੇ ਲਗਾਉਣ ਤਾਂ ਕਿਸਮਤ ਨਹੀਂ ਰਹਿਣਾ ਅਸੀਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਕੇ ਕੱਲੇ-ਕੱਲੇ ਬੂਟੇ ਦਾ ਸਾਡੇ ਕੋਲ ਡਾਟਾ ਹੋਊਗਾ ਅਸੀਂ ਉਹਨਾਂ ਦੀ ਸੁਪਰਵਾਈਜ਼ਨ ਵੀ ਕਰਾਂਗੇ ਸਮੇਂ ਸਿਰ ਅਸੀਂ ਬੂਟਿਆਂ ਦੀ ਚੈਕਿੰਗ ਕਰਾਂਗੇ ਕਿ ਬੂਟੇ ਵਾਕਿਆ ਹੀ ਉਹਨਾਂ ਨੂੰ ਪਾਣੀ ਵੀ ਪਾ ਰਹੇ ਆ ਕਿ ਨਹੀਂ ਬੂਟੇ ਉਹਨਾਂ ਦੇ ਚੱਲ ਪਏ ਆ ਸੋ ਅਸੀਂ ਰਿਪੋਰਟਾਂ ਅਸੀਂ ਹਾਇਰ ਤੋਂ ਹੀ ਦਿੰਦੇ ਰਹਾਂਗੇ ਤੇ ਅੱਜ ਜੋ ਕਿ ਸਾਡੇ ਸਿੱਟੀ ਕਮਿਸ਼ਨ ਲੁਧਿਆਣਾ ਜੀ ਵੱਲੋਂ ਇਹ ਵੀ ਦਿਸ਼ਾ ਨਿਰਦੇਸ਼ ਜਾਰੀ ਹੋਏ ਸੀਗੇ ਕਿ ਕਿਸੇ ਜਗ੍ਹਾ ਦੇ ਉੱਤੇ ਜਿਹੜੀ ਖਾਲੀ ਜਗ੍ਹਾ ਉੱਥੇ ਕੋਈ ਬੂਟੀ ਨਜ਼ਰ ਨਾ ਆਵੇ ਸੋ ਅੱਜ ਨਰੇਕਾ ਜਿਹੜੀ ਹੈਗੀ ਆ ਪਿੰਡ ਖਦਾਈ ਚੱਕ ਦੇ ਵਿੱਚ ਮੇਰੀਆਂ ਭੈਣਾਂ ਸਾਰੀਆਂ ਪੂਰੀ ਹਾਜ਼ਰੀ ਆ ਫੁੱਲ ਹਾਜ਼ਰੀ ਜਿਹਨੂੰ ਕਹਿੰਨੇ ਆ ਆਪਣੀ ਹਾਜ਼ਰੀ ਦੇ ਵਿੱਚ ਸਾਰੀ ਬੂਟੀ ਜਿਹੜੀ ਹੈਗੀ ਆ ਅੱਜ ਸਫਾਈ ਇੱਥੇ ਜਿਹੜੀ ਆਪਣੇ ਗੁਰਦਾਰੇ ਦੀ ਜਗ੍ਹਾ ਤੋਂ ਦਿਖਾਉਣੇ ਆ ਗੁਰਦਾਰੇ ਦੀ ਜਗ੍ਹਾ ਪਿੰਡ ਦੀ ਜਗ੍ਹਾ ਹੈਗੀ ਆ ਇਹ ਜਗ੍ਹਾ ਕਾਫੀ ਹੈਗੀ ਆ ਘਟੂ ਘਟ ਵੀ ਸੋ ਤਿੰਨ ਕਨਾਲਾਂ ਜਗ੍ਹਾ ਹੈਗੀ ਆ ਸੋ ਉਹਦੇ ਵਿੱਚ ਜਿੰਨੀ ਬੂਟੀ ਸਫਾਈ ਕਰਕੇ ਇੱਥੇ ਬੂਟੇ ਛਾਂ ਵਾਲੇ ਤੇ ਫਲਦਾਰ ਬੂਟੇ ਸਾਰੇ ਲਗਾਏ ਜਾਣਗੇ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਪੂਰੀ ಗ್ರಾಮ ਪੰਚਾਇਤ ਇਥੋਂ ਦੇ ਜਿਹੜੇ ਸਾਡੇ ਆਮ ਪਾਰਟੀ ਦੇ ਪ੍ਰਧਾਨ ਆ ਖਦਾਈ ਚੱਕ ਦੇ ਜੰਗ ਉਹ ਵੀ ਸਾਡੇ ਵਿੱਚ ਖੜੇ ਆ ਸੋ ਸਰਦਾਰ ਭਰਪੁਰ ਸਿੰਘ ਜੀ ਸੋ ਉਹਨਾਂ ਦੇ ਵੀ ਚਲੋ ਸੰਜੋਗ ਦੇ ਨਾਲ ਵੇਖੋ ਜੇ ਨਾਲ ਰਲ ਮਿਲ ਕੇ ਇਹ ਸਾਰਿਆਂ ਦਾ ਪ੍ਰਾਲਾ ਤੇ ਸਾਰੇ ਅਪਰਾਲੇ ਨੂੰ ਜਿਹੜਾ ਅਸੀਂ ਸਕਸੈਸਫੁਲ ਕਰਾਂਗੇ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਬਤੌਰ ਖੇਤੀਬਾੜੀ ਵਿਸਤਾਰ ਅਫਸਰ ਡਾਕਟਰ ਸ਼ੇਰਜੀ ਸਿੰਘ ਮੰਡ ਮੈਂ ਸਾਰੀ ਪੰਚਾਇਤ ਦਾ ਸਾਰੇ ਸਮੂਹ ਇਲਾਕਾ ਨਿਵਾਸੀ ਦਾ ਧੰਨਵਾਦ ਕਰਦਾ ਤੇ ਮੈਂ ਹੋਰ ਕਿਸਾਨਾਂ ਨੂੰ ਅਪੀਲ ਵੀ ਕਰਦਾ ਵੱਧ ਤੋਂ ਵੱਧ ਆਈਏ ਆਪਾਂ ਹਰਿਆ ਭਰਿਆ ਬਣਾਈਏ ਤੇ ਵੱਧ ਤੋਂ ਵੱਧ ਬੂਟੇ ਲਾਈਏ ਸੀ ਹਰਿਆ ਭਰਿਆ ਬਣਾਉਣ ਵਾਲੇ ਸੀ ਸੋ ਫਾਲਦਰ ਬੂਟੇ ਜਿਹੜੇ ਹੈਗੇ ਅੱਜ ਕਦਾਈ ਚੱਕ ਦੇ ਵਿੱਚ ਲਗਾਏ ਜਾ ਰਹੇ ਆ ਸੋ ਇਹਦਾ ਜਿਹੜਾ ਅਪਰਾਣਾ ਵਾ ਸਾਡੇ ਗੁਰਮਿੰਦਰ ਸਿੰਘ ਜਿਹੜੇ ਹੈਗੇ ਮੇਰੇ ਨਾਲ ਕਾਫੀ ਸਮੇਂ ਤੋਂ ਜੁੜੇ ਹੋਏ। ਇਹ ਨਹੀਂ ਹੈਗਾ ਵੀ ਉਹਨਾਂ ਨੂੰ ਕੋਈ ਇਹੀ ਤਨਖਾਹ ਦੇ ਰਹੇ ਆ। ਇਹ ਉਹਨਾਂ ਦਾ ਭਰਾਵਾ ਵਾਲਾ ਰਿਸ਼ਤਾ ਸਾਡਾ ਉਹ ਸਾਡੇ ਨਾਲ ਰਹਿੰਦੇ ਆ ਤੇ ਅਪਰਾਣਾ ਕਰਦੇ ਆ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਅੱਗੇ ਆਉਂਦੇ ਆ। ਜੇ ਕੋਈ ਸਕੀਮ ਆ ਅਸੀਂ ਉਹਨਾਂ ਦੱਸਦੇ ਆਗੇ ਤੇ ਉਹ ਕਿਸਾਨਾਂ ਨੂੰ ਨਾਲ ਦੇ ਨਾਲ ਵੇਅਰ ਕਰਦੇ ਹੈਗੇ ਜੋ ਕਿਸਾਨਾਂ ਦੇ ਨਾਲ ਖੜੇ ਡੇਗੇ। ਅੱਜ ਜੋ ਉਹਨਾਂ ਨੇ ਪਾਇਦਾ ਕੀਤਾ ਆਪ ਉਹਦੇ ਵਿੱਚ ਆਣ ਕੇ ਚਲੋ ਉਹਨਾਂ ਨੇ ਨਾਲ ਰੱਖ ਕੇ ਸਾਰੇ ਬੂਟੇ ਘਰ ਵਿੱਚ ਵੀ ਲਗਾਏ ਆ ਹੋਰ ਨਾ ਕਿਸਾਨਾਂ ਦੇ ਵਿੱਚ ਲਗਾਏ ਆ ਅੱਜ ਇੱਥੇ ਪਾਰਕ ਦੇ ਵਿੱਚ ਵੀ ਲਗਾ ਰਹੇ ਆ ਜੋ ਗੁਰਦਾਰ ਸਾਹਿਬ ਦੀ ਆ ਲੈ ਕੇ ਨੂੰ ਕਹਿਣਾ ਪੈਦ ਲੋ ਵੀ ਇਹ ਛਲਾਂਗਾ ਦੇ ਪਾਰਕ ਆ ਮੇਰੇ ਨਾਲ ਸਰਕਾਰ ਜੋ ਕਿਸਾਨ ਵੀਰ ਹੋਰ ਵੀ ਖੜੇ ਆ ਵੇਖੋ ਉਹਨਾਂ ਨੇ ਵੀ ਸਮਾਂ ਕੱਢਿਆ ਸਮਾਂ ਕੱਢਣਾ ਪੈਂਦਾ ਇੱਕ ਆਪਾਂ ਵਜੇ ਬੂਟਾ ਲਗਾਉਣੇ ਆ ਕਿੰਨੀ ਆਕਸੀਜਨ ਦਿੰਦਾ ਹੈਗਾ ਕਿੰਨਾ ਆਪਾਂ ਨੂੰ ਫਾਇਦਾ ਹੁੰਦਾ ਸੋ ਇਹ ਸਭ ਤੋਂ ਵੱਡਾ ਇੱਕ ਯੋਗਦਾਨ ਪਾ ਰਹੇ ਆ ਸੋ ਗੁਰਮਿੰਦਰ ਸਿੰਘ ਜੀ ਦਾ ਸ਼ੇਰਗਿਲ ਜੀ ਦਾ ਮੈਂ ਤੈਨੂੰ ਧੰਨਵਾਦ ਕਰਦਾ ਸੋ ਧੰਨਵਾਦ